ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ tirath singh ਤੇ ਆਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਇਸ ਜ਼ਿੰਦਗੀ ਦਾ ਸਭ ਤੋਂ ਸੌਖਾ ਕੰਮ ਪਤਾ ਕੀ ਹੈ? ਕਿਸੇ ਬੰਦੇ ਨੂੰ ਸਲਾਹ ਦੇਣੀ ਕਿ ਪੋਜ਼ਿਟਿਵ ਰਹਿ, ਹਿੰਮਤ ਨਾ ਛੱਡ, ਸਭ ਕੁਝ ਠੀਕ ਹੋ ਜਾਊਗਾ, ਹੌਸਲਾ ਨਾ ਛੱਡੀ, ਇੱਕ ਦਿਨ ਤੇਰਾ ਨੰਬਰ ਵੀ ਜ਼ਰੂਰ ਆਊਗਾ। ਬਟ ਕਹਿੰਦੇ ਨਾ, ਉਹਨੂੰ ਪੁੱਛ ਕੇ ਦੇਖੋ ਜਿਹਤੇ ਆਪ ਬੀਤਦੀ ਆ। ਸੋ ਇਸ ਵੀਡੀਓ 'ਚ ਮੈਂ ਗੱਲ ਕਰਨੀ ਆ PENDING FILES ਵਾਲੇ ਸਟੂਡੈਂਟਸ ਦੀਆਂ, ਕਿ ਜਿਹੜੇ ਬੱਚਿਆਂ ਦੀਆਂ ਫਾਈਲ ਐਮਬੈਸੀ ਦੇ ਵਿੱਚ ਹੈਗੀਆਂ, ਕਿਉਂਕਿ ਰੋਜ਼ ਨਿੱਤ ਨਵੀਆਂ ਐਡਸ ਦੇਖ ਰਹੇ ਆ ਕਿ ਵੀਜ਼ਾ ਆ ਰਿਹਾ ਜੀ, ਚੌਵੀਆਂ ਘੰਟਿਆਂ ਦੇ ਵਿੱਚ ਵੀਜ਼ਾ ਆ ਰਿਹਾ, ਵੀਜ਼ਾ ਆ ਰਿਹਾ ਜੀ, ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਕਿ ਇਹ ਵੀਜ਼ਾ ਆ ਰਿਹਾ। ਬਟ ਕੀ ਗਲਤੀ ਹੋ ਗਈ ਉਹ ਸਟੂਡੈਂਟ ਤੋਂ? ਕਿਤੇ ਉਹਨੇ ਸਲਾਹਕਾਰ ਗਲਤ ਲੈ ਲਿਆ ਕਿ ਜਿਹਦੇ ਕਰਕੇ ਉਹਦੀ ਫਾਈਲ ਹੋਲਡ ਤੇ ਚੱਲ ਗਈ, ਜਿਹਦੇ ਕਰਕੇ ਉਹਦਾ ਹੁਣ ਕਿਤੇ ਹੁਣ ਰਿਜ਼ਲਟ ਨਹੀਂ ਆ ਰਿਹਾ। ਬਿਲਕੁਲ ਬੇਟਾ, ਮੈਂ ਤਾਂ ਕਹੂੰਗਾ ਹਜ਼ਾਰਾਂ 'ਚ ਕੋਈ ਫਾਈਲ ਇੱਕ ਅੱਧੀ ਜਿਹੜੀ ਸਟਕ ਹੁੰਦੀ ਆ ਤੇ ਉਹ ਕਿਸੇ ਦੀ ਵੀ ਹੋ ਸਕਦੀ ਆ। ਸੋ ਹਿੰਮਤ ਨਹੀਂ ਛੱਡਣੀ। ਸੋ ਅੱਜ ਇੱਕ ਪ੍ਰੋਫਾਈਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ ਸਾਡੀ ਛੋਟੀ ਭੈਣ ਦੀ। ਇਹ ਵੀ ਉਹ ਬੱਚਾ ਵਾ ਜਿਹੜਾ ਹਜ਼ਾਰਾਂ 'ਚੋਂ ਇੱਕ ਬੱਚਾ ਸੀਗਾ ਜਿਹੜੇ ਬੱਚੇ ਦੀ ਫਾਈਲ ਸਟਕ ਹੋਈ। ਦੋ ਹਜ਼ਾਰ ਅਠਾਰਾਂ ਪਾਸ ਆਊਟ, ਤਿਰਵੰਜਾ ਪਰਸੈਂਟ ਮਾਰਕਸ, ਰਿਫਿਊਜ਼ਲਾਂ ਲੱਗੀਆਂ ਹੋਈਆਂ। ਫਾਈਲ ਲੌਜ ਹੋਈ ਤਿੰਨ ਜਨਵਰੀ ਦੋ ਹਜ਼ਾਰ ਤੇਈ ਨੂੰ ਪਿਛਲੇ ਸਾਲ ਚੜ੍ਹਦੇ ਸਾਲ, ਤੇ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਜਿਹੜਾ ਕੀ ਆ ਵੀਜ਼ਾ ਆਇਆ। ਫਾਈਲ ਹੋਲਡ ਹੋ ਗਈ ਸੀ ਟੈਕਨੀਕਲ ਐਰਰ ਕਰਕੇ। ਸੋ ਇਹ ਪਰ ਬੱਚੇ ਨੇ ਵੀ ਹਿੰਮਤ ਨਹੀਂ ਛੱਡੀ, ਅੱਜ ਬੱਚਾ ਬਹੁਤ ਖੁਸ਼ ਆ। ਸੋ ਮੈਂ ਟੀਮ ਨੂੰ ਕਹੂੰਗਾ ਨਾਲ ਅੱਜ ਥੋੜ੍ਹਾ ਜਿਹਾ ਉਹਦੇ ਸ਼ੇਅਰ ਵੀ ਜ਼ਰੂਰ ਕਰਨ ਜਦੋਂ ਅੱਜ ਪੀਪੀਆਰ ਹੈਂਡਓਵਰ ਕਰਦੀ ਦੀ ਉਹਨੂੰ ਵੀਡੀਓ। ਬਟ ਮੈਂ ਕਹੂੰਗਾ ਕਿ ਜ਼ਿੰਦਗੀ ਦੇ ਵਿੱਚ ਨਾ ਸਿਰਫ ਹੌਸਲਾ ਰੱਖਣਾ ਬਹੁਤ ਜ਼ਰੂਰੀ ਆ, ਤੇ ਸਭ ਤੋਂ ਵੱਡੀ ਗੱਲ ਆ ਕਿਸੇ ਦੀਆਂ ਗੱਲਾਂ ਮਗਰ ਨਹੀਂ ਲੱਗਣਾ। ਸੋ ਫਾਈਲ ਵਿਡਰਾਅ ਕਰਾਉਣਾ ਤੁਹਾਡਾ ਹੱਕ ਆ, ਤੁਸੀਂ ਕਰਾ ਸਕਦੇ ਆ। ਫਾਈਲ ਦੁਬਾਰਾ ਰੀਲਾਂਚ ਕਰਾਉਣਾ ਵੀ ਤੁਹਾਡਾ ਹੱਕ ਆ, ਤੁਸੀਂ ਲਾ ਸਕਦੇ ਆ। ਪਰ ਕਦੇ ਵੀ ਕੋਈ ਏਜੰਟ, ਬੇਟਾ ਮੈਂ ਕਹੂੰਗਾ ਇਹ ਗੱਲਾਂ ਚੋਂ ਕਰ ਰਿਹਾ, ਦੁਕਾਨਦਾਰੀ ਤੋਂ ਅਗੇਂਸਟ ਕਰ ਰਿਹਾ। ਦੁਕਾਨਦਾਰ ਦਾ ਮੇਰਾ ਕੰਮ ਪਤਾ ਕੀ ਆ? ਗੱਲਾਂ ਕਰਾਂ, ਸਿਰਫ ਤੁਹਾਨੂੰ ਦੱਸਾਂ ਵੀਜ਼ਾ ਆ ਗਿਆ ਜੀ ਮੇਰਾ ਸਿਰਫ ਚੌਵੀਆਂ ਘੰਟਿਆਂ ਦੇ ਵਿੱਚ। ਬਟ ਜੋ ਸੱਚ ਆ ਤਾਂ ਸੱਚ ਹੀ ਰਹਿਣਾ ਨਾ। ਇਹ ਵੀ ਬੱਚਾ ਤਾਂ ਮੇਰਾ ਹੀ ਆ ਨਾ। ਤੇ ਜੋ ਤੁਹਾਡੇ ਨਾਲ ਕਮਿਟਮੈਂਟ ਕੀਤੀ ਹੋਈ ਆ, ਪੂਰੇ ਤਰੀਕੇ ਨਾਲ ਵਾਹ ਲਾ ਕੇ ਤੁਹਾਡੇ ਨਾਲ ਸਟੈਂਡ ਲਵਾਂਗੇ ਜਦ ਤੱਕ ਸਟੂਡੈਂਟ ਦਾ ਵੀਜ਼ਾ ਨਹੀਂ ਆ ਜਾਂਦਾ, ਜੋ ਕਿ ਅਸੀਂ ਆਪਣੇ ਵੱਲੋਂ ਤਾਂ ਪੂਰੀ ਇਮਾਨਦਾਰੀ ਬੱਚਿਆਂ ਨਾਲ ਹਰ ਨਾਲ ਅਸੀਂ ਜ਼ਰੂਰ ਰੱਖਦੇ ਹਾਂ। ਸੋ ਇਸੇ ਲਈ ਮੈਂ ਹਰ ਬੱਚੇ ਨੂੰ ਕਹਿੰਦਾ ਹੁੰਦਾ, ਉਹ ਸਲਾਹਕਾਰ ਕੋਲ ਜਾਓ ਜਿਹੜਾ ਬੱਚਾ, ਜਿਹੜਾ ਸਲਾਹਕਾਰ ਆ, ਜਿਹੜਾ ਕੀ ਆ ਤੁਹਾਡੇ ਨਾਲ ਪੂਰਾ ਸਟੈਂਡ ਲੈਣ ਨੂੰ ਸਟੈਂਡ ਲੈ ਕੇ ਖੜਾ ਹੋਵੇ। ਇਹ ਨਹੀਂ ਕਿ ਵੀਜ਼ਾ ਲੱਗਾ ਚੱਲ ਸਾਈਡ ਤੇ, ਨਹੀਂ ਲੱਗਾ ਜੀ ਮੈਂ ਕੀ ਕਰਾਂ। ਸੋ ਸਾਡਾ ਕੰਮ ਆ ਸਿਰਫ ਇਮਾਨਦਾਰੀ ਨਾਲ ਕਰਮ ਕਰਨਾ, ਬਾਕੀ ਸਾਨੂੰ ਉਸ ਵਾਹਿਗੁਰੂ ਤੇ ਛੱਡ ਦੇਣਾ ਚਾਹੀਦਾ। ਬਾਕੀ ਇਹ ਜਿਹੜੀਆਂ ਚੀਜ਼ਾਂ, ਸੋ ਸਾਨੂੰ ਸਿਰਫ ਟੈਕਨੀਕਲੀ ਸਟਰੋਂਗ ਹੋਣਾ ਚਾਹੀਦਾ। ਸੋ ਬੱਚਿਆਂ ਨੂੰ ਮੈਂ ਹੁਣ PENDING FILES ਵਾਲੇ ਬੱਚਿਆਂ ਨੂੰ ਬੇਟਾ ਕਹਿਣਾ ਵੀ ਚਾਹੂੰਗਾ, ਵੈਬ ਫਾਰਮ ਰੇਜ਼ ਕਰੋ, ਹਫਤੇ 'ਚ ਦੋ ਰੇਜ਼ ਕਰੋ। ਤੁਹਾਡੇ ਇਨਟੇਕ ਡੈਫਰ ਹੋ ਚੁੱਕੇ ਹੋਣੇ, ਚਾਹੇ ਪਬਲਿਕ ਕਾਲਜ ਲਿਆ ਚਾਹੇ ਪ੍ਰਾਈਵੇਟ ਕਾਲਜ, ਐਮਬੈਸੀ ਨੂੰ ਉਹ ਦੱਸ ਦਿਓ। ਬਸ ਇਹੀ ਚੀਜ਼ਾਂ ਜਿਹੜੀਆਂ ਕਿ ਤੁਸੀਂ ਕਰ ਸਕਦੇ ਆ। ਹਾਂ, ਫਾਈਲ ਦੁਬਾਰਾ ਐਮਬੈਸੀ 'ਚ ਲਾਉਣੀ ਚਾਹੁੰਦੇ ਆ, ਲਾਓ। ਜੇ ਤੁਹਾਨੂੰ ਲੱਗਦਾ ਕਿ ਕਿਸੇ ਹੋਰ ਸਲਾਹਕਾਰ ਕੋਲ ਜਾਣਾ ਜਾਂ ਮੇਰੇ ਕੋਲ ਵੀ ਆਉਣਾ ਵਾ, ਬੇਟਾ ਮੈਂ ਵੀ ਫਾਈਲ ਜੇ ਮੇਰੇ ਕੋਲ ਬਾਹਰੋਂ ਬੱਚਾ ਆਊ ਤਾਂ ਲਾਊਂਗਾ ਜੇ ਉਹਦੀ ਪਹਿਲੀ ਫਾਈਲ ਜਦ ਤੱਕ ਐਮਬੈਸੀ 'ਚ ਵਿਡਰਾਅ ਨਹੀਂ ਹੁੰਦੀ। ਜਦ ਤੱਕ ਐਮਬੈਸੀ 'ਚ ਫਾਈਲ ਵਿਡਰਾਅ ਨਹੀਂ ਹੁੰਦੀ, ਫਾਈਲ ਉਹਦੀ ਦੁਬਾਰਾ ਰੀਲਾਂਚ ਨਹੀਂ ਕਰਾਂਗੇ। ਤੇ ਮੈਂ ਤਾਂ ਇਹੀ ਉਮੀਦ ਕਰੂੰਗਾ ਰੋਜ਼ ਜਦੋਂ ਨਿਤ ਨਵਾਂ ਦਿਨ ਚੜ੍ਹਦਾ ਕਿ ਜਿਹੜੇ ਵੀ ਬੱਚਿਆਂ ਦੀ ਫਾਈਲ ਪੈਂਡਿੰਗ 'ਚ ਆ, ਜਿੱਦਾਂ ਸਵੇਰੇ ਜੋ ਵੀ ਉੱਠਦੇ ਉਹ ਵੀ ਦੇਖਦੇ ਕਿ ਯਾਰ ਸ਼ਾਇਦ ਅੱਜ ਉਹਨਾਂ ਦਾ ਦਿਨ ਆਵੇ, ਤੇ ਮੈਂ ਵੀ ਉਮੀਦ ਕਰੂੰਗਾ ਜਲਦੀ ਤੋਂ ਜਲਦੀ ਤੁਹਾਡਾ ਦਿਨ ਵੀ ਜ਼ਰੂਰ ਆਵੇ। ਬਟ ਇੱਕੋ ਗੱਲ ਦਾ ਖਿਆਲ ਰੱਖਣਾ, ਅੱਗੇ ਸਟਕ ਹੋਏ ਹੋਏ ਆ, ਕਿਸੇ ਦੀਆਂ ਹੋਰ ਗੱਲਾਂ 'ਚ ਲੱਗ ਕੇ ਸਟਕ ਨਾ ਹੋ ਜਾਈਏ। ਤੇ ਮੈਂ ਉਮੀਦ ਕਰਦਾ ਵਾਂ ਤੁਹਾਡਾ ਵੀਜ਼ਾ ਵੀ ਜਲਦੀ ਤੋਂ ਜਲਦੀ ਜ਼ਰੂਰ ਆਊਗਾ। ਤੇ ਬਾਕੀ ਪੋਜ਼ਿਟਿਵ ਰਹੋ, ਦਲੇਰੀ ਰਹੋ, ਜਿਹੜਾ ਸਭ ਤੋਂ ਸੌਖਾ ਕੰਮ ਆ। ਬਟ ਫਿਰ ਇੱਕ ਗੱਲ ਤੁਹਾਨੂੰ ਵਾਅਦਾ ਵੀ ਕਰਦਾ, ਬਿਲਕੁਲ ਤੁਹਾਡੇ ਨਾਲ ਸਟੈਂਡ ਲਿਆ ਹਰ ਬੱਚੇ ਦੀ ਫਾਈਲ, ਖਾਸ ਤੌਰ ਤੇ ਪਿਨੈਕਲ ਵਾਲਿਆਂ ਦੀ, ਜਿਹਨਾਂ ਦੀ ਫਾਈਲ ਹੋਲਡ ਤੇ ਆ ਨਾ ਬੇਟਾ, ਨਾਲ ਹਜੇ ਸਟੈਂਡ ਲਿਆ ਹੋਇਆ ਪੂਰਾ। ਤੇ ਉਮੀਦ ਕਰਦਾ ਤੁਹਾਡੀ ਫਾਈਲ ਤੇ ਵੀ ਇੱਦਾਂ ਹੀ ਵੀਡੀਓ ਜਲਦੀ ਤੋਂ ਜਲਦੀ ਅਸੀਂ ਜ਼ਰੂਰ ਬਣਾਈਏ। ਸਤਿ ਸ਼੍ਰੀ ਅਕਾਲ ਜੀ।